ਮਾਨਸਾ ਜ਼ਿਲ੍ਹੇ ਦੇ ਮਾਨਯੋਗ ਐਸਐਸਪੀ ਭਾਗੀਰਥ ਸਿੰਘ ਮੀਨਾ ਦੇ ਦਿਸ਼ਾ ਨਿਰਦੇਸ਼ਾਂ ਦੇ ਅਨੁਸਾਰ ਅੱਜ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਪਿੰਡ ਲੱਖੀਵਾਲਾ ਵਿਖੇ ਹਾਈਟੈਕ ਨਾਕਾ ਲਗਾ ਕੇ ਡੀਐਸਪੀ ਸਿਕੰਦਰ ਸਿੰਘ ਚੀਮਾ ਨੇ ਮੌਕੇ ਤੇ ਪਹੁੰਚ ਗਿਆ ਤੇ ਵੱਖ-ਵੱਖ ਕਾਰਾਂ, ਜੀਪਾਂ, ਗੱਡੀਆਂ ਤੇ ਹੋਰ ਗੱਡੀਆਂ ਤੇ ਲੱਗੇ ਸਟਿੱਕਰਾਂ ਦੀ ਚੈਕਿੰਗ ਵੀ ਕੀਤੀ ਗਈ ਅਤੇ ਵੱਖ-ਵੱਖ ਵਹੀਕਲ ਦੇ ਚਲਾਨ ਵੀ ਕੱਟੇ ਗਏ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਇੱਕ ਅੰਤਰਰਾਜੀ ਬਾਰਡਰ ਖੇਤਰ ਹੈ ਜਿੱਥੇ ਲੱਖੀਵਾਲਾ ਹੈ। ਇਹ ਹਰਿਆਣਾ ਤੇ ਰਤੀਆ ਦੇ ਸਰਦੂਲਗੜ੍ਹ ਅਤੇ ਫਤਿਹਾਬਾਦ ਦੇ ਆਦਿ ਦੇ ਨਾਲ ਲੱਗਦਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਨਾਲ ਹਰ ਖੇਤਰ ਦੇ ਵਿੱਚ ਜਿੱਥੇ ਸ਼ੱਕੀ ਚੀਜ਼ ਹੋਣ ਦੀ ਜਾਣਕਾਰੀ ਮਿਲੀ, ਅਸੀਂ ਥਾਂ-ਥਾਂ ਤੇ ਨਾਕੇ ਲਗਾ ਕੇ ਚੈਕਿੰਗ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕਿਸੇ ਵੀ ਵਿਅਕਤੀ ਨੂੰ ਕੋਈ ਵੀ ਨਸ਼ਾ ਤਸਕਰੀ ਬਾਰੇ ਕੋਈ ਨਸ਼ੀਲੀ ਚੀਜ਼ ਸੰਬੰਧੀ ਸੂਚਨਾ ਮਿਲਦੀ ਹੈ ਤਾਂ ਉਹ ਪੁਲਿਸ ਨੂੰ ਜ਼ਰੂਰ ਇਤਲਾਹ ਦੇਣ।
ਸਰ, ਅੱਜ ਲੱਖੀ ਵਾਲੇ ਨਾਕਾ ਲਾਇਆ, ਕੀ ਕਹਿਣਾ ਚਾਹੋਗੇ?
ਅੱਜ ਮਾਨਯੋਗ ਡੀਜੀਪੀ ਸਾਹਿਬ, ਐਸਐਸਪੀ ਸਾਹਿਬ ਮਾਨਸਾ ਭਗੀਰਥ ਭਗੀਰਥ ਸਿੰਘ ਮੀਨਾ ਦੇ ਹੁਕਮਾਂ ਅਨੁਸਾਰ ਇੰਟਰ ਸਟੇਟ ਨਾਕਾ ਇੱਥੇ ਲਗਾਇਆ ਗਿਆ, ਕਿਉਂਕਿ ਇਹ ਹਰਿਆਣੇ ਦੇ ਬਾਰਡਰ ਤੇ ਆ। ਇੱਧਰੋਂ ਹਰਿਆਣੇ ਤੋਂ ਆਉਣ ਵਾਲੇ ਨਸ਼ਾ ਤਸਕਰ ਜਾਂ ਕੋਈ ਵੀ ਚੀਜ਼ ਇੱਧਰੋਂ ਲਿਆਉਣ ਵਾਲੇ ਜਾਂ ਸ਼ਰਾਬ ਵਗੈਰਾ, ਉਸ ਨੂੰ ਇੱਥੇ ਚੈੱਕ ਕਰਕੇ ਉਹਨਾਂ ਦੇ ਬਰਖਲਾਫ ਕਾਰਵਾਈ ਕੀਤੀ ਜਾਊਗੀ, ਕੋਈ ਵੀ ਹੁੰਦਾ। ਇਹ ਅੱਠ ਵਜੇ ਤੋਂ ਦੋ ਵਜੇ ਤੱਕ ਨਾਕਾ ਸਾਡਾ ਲੱਗਿਆ। ਇੰਟਰ ਸਟੇਟ ਹਰਿਆਣੇ ਤੇ ਪੰਜਾਬ ਦਾ ਬਾਰਡਰ ਹੈ ਇਹ। ਸਾਡੇ ਇੱਥੇ ਵੈਸੇ ਵੀ ਨਾਕਾ ਚੱਲਦਾ ਰਹਿੰਦਾ, ਅੱਜ ਸਪੈਸ਼ਲ ਤੌਰ ਤੇ ਇੱਥੇ ਨਾਕਾ ਲਗਾਇਆ ਗਿਆ। ਕੋਈ ਵੀ ਚੀਜ਼ ਬਰਾਮਦ ਹੁੰਦੀ ਆ, ਉਸ ਦੇ ਬਰ ਦੋਸ਼ੀ ਦੇ ਬਰਖਲਾਫ ਕਾਰਵਾਈ ਕੀਤੀ ਜਾਵੇਗੀ।
ਸਰ, ਹੋਰ ਨਸ਼ਾ ਤਸਕਰਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ, ਕੀ ਕਰਨਾ?
ਨਸ਼ਾ ਤਸਕਰਾਂ ਦਾ ਇਹ ਆ ਵੀ ਅਸੀਂ ਉਨ- ਉਹਨਾਂ ਦੇ ਬਰਖਲਾਫ ਜੋ ਵੀ ਆ, ਇੱਧਰੋਂ ਕੋਈ ਨਸ਼ਾ ਲੈ ਕੇ ਆਉਂਦਾ, ਉਸ ਦੇ ਖਿਲਾਫ ਕਾਰਵਾਈ ਕਰ ਰਹੇ ਹਾਂ ਤੇ ਉਹਨਾਂ ਨੂੰ ਜੇ ਕੋਈ ਛੱਡਣ ਵਾਲਾ ਜਾਂ ਕੋਈ ਹੋਰ ਮਿਲਦਾ ਜਿਹਦਾ ਘੱਟ ਨਸ਼ਾ ਕਰਨ ਵਾਲੇ ਵਰਤੋਂ ਤੇ, ਉਹਨੂੰ ਦਾਖਲ ਵੀ ਕਰਾਉਣੇ ਆ ਤੇ ਕਿ ਹਰ ਕੋਈ ਬੱਚੇ ਜਾਂ ਲੱਗ ਜਾਂਦੇ ਜਾਂ ਛੋਟੀ ਉਮਰ ਦੇ, ਉਹਨਾਂ ਨੂੰ ਆਪਣੇ ਰੀਐਕਸ਼ਨ ਤੇ ਉੱਥੋਂ ਦਵਾਈ ਵੀ ਦਵਾਉਣੇ ਆ। ਕਿਸੇ ਦੇ ਐ ਨਹੀਂ ਵੀ ਸਰੇਆਮ ਕਿਸੇ ਜੇ ਕੋਈ ਖਾਂਦਾ ਥੋੜ੍ਹਾ ਮੋਟਾ, ਉਹ ਤੇ ਬਰਖਲਾਫ ਕਾਰਵਾਈ ਕਰਦੇ ਆ। ਕਾਰਵਾਈ ਨਹੀਂ, ਉਹਨੂੰ ਦਵਾਈ ਵੀ ਦਵਾ ਕੇ ਉਹਨੂੰ ਅ, ਉੱਥੇ ਹਸਪਤਾਲ ਦਾਖਲ ਕਰਾ ਦਿੰਦੇ ਆ ਜਾਂ ਉੱਥੋਂ ਦਵਾ ਕੇ ਉਸਨੂੰ ਉਹਦੇ ਘਰ ਭੇਜ ਦਿੰਦੇ ਹਾਂ।